ਇਹ ਵੀਡੀਓ ਜਿਹੜਾ ਤੁਸੀਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਵਕਤ ਦੇਖ ਰਹੇ ਹੋ, ਇਹ ਰੁੜਕੀ ਸੂਬਾ uttarakhand ਦਾ ਦੱਸਿਆ ਜਾ ਰਿਹਾ, ਜਿੱਥੋਂ ਕਾਵੜ ਲੈ ਕੇ ਆ ਰਹੇ ਜਿਹੜੇ ਕੁਝ ਸ਼ਰਧਾਲੂ ਸੀਗੇ, ਉਹਨਾਂ ਦੇ ਨਾਲ ਜਦੋਂ ਇੱਕ ਈ-ਰਿਕਸ਼ਾ ਜਿਹੜਾ ਉਹ ਟਕਰਾ ਜਾਂਦਾ ਤਾਂ ਉਸ ਤੋਂ ਬਾਅਦ ਇਹ ਉਸ ਈ-ਰਿਕਸ਼ਾ ਦਾ ਤੇ ਇਹਦੇ ਮਾਲਕ ਦਾ ਕੀ ਹਾਲ ਕਰਦੇ ਆ, ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ। ਦੱਸਿਆ ਇਹ ਜਾ ਰਿਹਾ ਵੀ ਦੁਪਹਿਰ ਦੇ ਵੇਲੇ ਜਦੋਂ ਇਹ ਕਾਵੜ ਸ਼ਰਧਾਲੂ ਜਿਹੜੇ ਇਹ ਜਲ ਲੈ ਕੇ, ਗੰਗਾ ਜਲ ਲੈ ਕੇ ਜਿਹੜੇ ਆ ਇਹ ਵਾਪਸ ਪਰਤ ਰਹੇ ਸੀਗੇ, ਤਾਂ ਇਸੇ ਦੌਰਾਨ ਬਾਜ਼ਾਰ ਦੇ ਵਿੱਚ ਇੱਕ ਈ-ਰਿਕਸ਼ਾ ਜਿਹੜਾ ਉਹ ਜਾ ਰਿਹਾ ਸੀਗਾ। ਉਹ ਈ-ਰਿਕਸ਼ਾ ਵਾਲੇ ਦਾ ਜਿਹੜਾ ਹਲਕਾ ਜਿਹਾ ਟਾਇਰ ਆ ਉਹ ਕਿਸੇ ਜਿਹੜਾ ਕਾਵੜ ਯਾਤਰੀ ਆ, ਜਿਹੜਾ ਸ਼ਰਧਾਲੂ ਆ, ਉਹਦੇ ਨਾਲ ਖਹਿ ਜਾਂਦਾ ਤੇ ਇਸ ਤੋਂ ਬਾਅਦ ਇਹ ਗੁੱਸੇ ਦੇ ਵਿੱਚ ਆ ਜਾਂਦੇ ਆ। ਗੁੱਸੇ 'ਚ ਨਾ ਇੰਨਾ ਜ਼ਿਆਦਾ ਆਉਂਦੇ ਆ ਵੀ ਪੁਲਿਸ ਵਾਲੇ ਲਾਗੇ ਖੜੇ ਆ, ਪੁਲਿਸ ਉੱਥੇ ਪੂਰੀ ਮੁਸਤੈਦ ਆ, ਤੈਨਾਤ ਆ, ਪਰ ਉਹ ਇਹਨਾਂ ਨੂੰ ਕਿਸੇ ਕਿਸਮ ਦਾ ਕੁਝ ਕਹਿੰਦੇ ਨਹੀਂ। ਐਦਾਂ ਲੱਗਦਾ ਵੀ ਉਹ ਚਾਹੁੰਦੇ ਆ ਵੀ ਇਹਨਾਂ ਦਾ ਜਿਹੜਾ ਗੁੱਸਾ ਵਾ ਉਹ ਸ਼ਾਂਤੀ ਹੋ ਜਾਏ। ਉਹ ਇਹਨਾਂ ਦੇ ਹੱਥੋਂ ਨਾ ਕੋਈ ਡੰਡਾ ਫੜਦੇ ਪਏ ਆ, ਨਾ ਕੋਈ ਹਾਕੀ, ਨਾ ਕੋਈ ਬੇਸਬਾਲ ਬੈਟ ਜਿਹੜਾ, ਉਹ ਕਹਿੰਦੇ ਆ ਵੀ ਤੁਸੀਂ ਤੋੜ ਹੀ ਲਓ ਚੰਗੀ ਤਰ੍ਹਾਂ ਇਹ ਜਿਹੜਾ ਈ-ਰਿਕਸ਼ਾ। ਜਿਹਦਾ ਵੀ ਇਹ ਈ-ਰਿਕਸ਼ਾ ਹੋਊਗਾ, ਪਹਿਲਾਂ ਤੁਸੀਂ ਅੰਦਾਜ਼ਾ ਲਗਾ ਲਓ ਵੀ ਉਹਦੀ ਆਰਥਿਕ ਸਥਿਤੀ ਜਿਹੜੀ ਹੈ ਉਹ ਕੀ ਹੋਏਗੀ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਅਹਿਮ ਗੱਲ ਇਹ ਆ ਵੀ ਇਸ ਈ-ਰਿਕਸ਼ੇ ਦਾ ਜਿਹੜਾ ਮਾਲਕ ਆ ਉਹ ਵੀ ਇਸੇ ਭਾਈਚਾਰੇ ਦੇ ਨਾਲ ਸੰਬੰਧਿਤ ਆ। ਜੇ ਕਿਤੇ ਉਹ ਗੈਰ ਭਾਈਚਾਰੇ ਦਾ ਹੁੰਦਾ ਤਾਂ ਫੇਰ ਇੱਥੇ ਕੀ ਹੁੰਦਾ, ਅੱਗਾਂ ਲੱਗ ਜਾਣੀਆਂ ਸੀ, ਬਹੁਤ ਬਵਾਲ ਜਿਹੜਾ ਉਹ ਹੋਣਾ ਸੀਗਾ। ਪਰ ਕਿਉਂਕਿ ਵਿਚਾਰਾ ਉਹ ਈ-ਰਿਕਸ਼ੇ ਦਾ ਜਿਹੜਾ ਮਾਲਕ ਆ ਉਹ ਵੀ ਇਸੇ ਸਮੁਦਾਇ ਦਾ ਸੀਗਾ, ਇਸੇ ਭਾਈਚਾਰੇ ਦਾ ਸੀ, ਤੇ ਇਹਨਾਂ ਦਾ ਗੁੱਸਾ ਜਿਹੜਾ ਬਸ ਇੰਨੀ ਕੁ ਗੱਲ ਤੇ ਹੀ ਕਹਿੰਦੇ ਠੰਡ ਠੰਡੌਲਾ ਹੋ ਗਿਆ ਬਈ ਚਲੋ ਸਾਡਾ ਦਿਲ ਠੰਡਾ ਹੋ ਗਿਆ ਵੀ ਇਹਦਾ ਈ-ਰਿਕਸ਼ਾ ਜਿਹੜਾ ਭੰਨ ਦਿੱਤਾ। ਜਦੋਂ ਇਹਦੇ ਬਾਰੇ ਉੱਥੋਂ ਦੇ ਜਿਹੜੇ ਐਸਐਸਪੀ ਹਰਿਦੁਆਰ, ਕਿਉਂਕਿ ਜ਼ਿਲ੍ਹਾ ਹਰਿਦੁਆਰ ਪੈਂਦਾ, ਉਹਨਾਂ ਨੂੰ ਪਤਾ ਲੱਗਾ ਤਾਂ ਫਿਰ ਉਹਨਾਂ ਨੂੰ ਇੱਕ ਬਿਆਨ ਜਿਹੜਾ ਉਹ ਜਾਰੀ ਕਰਨਾ ਪਿਆ, ਜਿਹਦੇ ਵਿੱਚ ਉਹ ਕਹਿੰਦੇ ਆ ਵੀ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਤੁਸੀਂ ਪੁਲਿਸ ਦੇ ਨਾਲ ਜਿਹੜਾ ਉਹ ਸੰਪਰਕ ਕਰੋ। ਕਿਸੇ ਕਿਸਮ ਦੀ ਕਿਸੇ ਨੂੰ ਕੋਈ ਸ਼ੱਕ, ਕਿਸੇ ਨੂੰ ਲੱਗਦਾ ਵੀ ਉਹਦੇ ਨਾਲ ਕੋਈ ਸ਼ਰਾਰਤ ਕੀਤੀ ਜਾ ਰਹੀ ਹੈ ਤਾਂ ਪੁਲਿਸ ਦੇ ਨਾਲ ਕਹਿੰਦੇ ਤੁਸੀਂ ਸੰਪਰਕ ਕਰੋ, ਇਦਾਂ ਦੀ ਕੋਈ ਵਾਰਦਾਤ ਜਿਹੜੀ ਆ ਆਪਣੇ ਹੱਥ 'ਚ ਕਾਨੂੰਨ ਨਾ ਲਓ। ਹੁਣ ਸਵਾਲ ਇਹ ਖੜਾ ਹੁੰਦਾ ਵਾ ਵੀ ਉਹਨਾਂ ਨੇ, ਪੁਲਿਸ ਨੇ ਆਪਣਾ ਕੰਮ ਬਖੂਬੀ ਕੀਤਾ, ਐਸਐਸਪੀ ਸਾਹਿਬ ਨੇ ਆਪਣੇ ਵੱਲੋਂ ਇੱਕ ਮੈਸੇਜ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਬਈ ਤੁਸੀਂ ਜਿਹੜਾ ਕਿਸੇ ਕਿਸਮ ਦੀ ਕਿਸੇ ਨਾਲ ਝਗੜਾ ਨਹੀਂ ਕਰਨਾ, ਸਾਨੂੰ ਦੱਸੋ। ਪਰ ਇਹ ਜਿਹੜੇ ਲਾਗੇ ਪੁਲਿਸ ਮੁਲਾਜ਼ਮ ਖੜੇ ਆ, ਜਿਹੜੇ ਬਜਾਏ ਕਿ ਉਹਨਾਂ ਨੂੰ ਰੋਕਦੇ, ਉਹਨਾਂ ਨੂੰ ਮੌਕੇ ਤੇ ਹੀ ਫੜ ਲੈਂਦੇ, ਤੇ ਫੜੇ ਨਹੀਂ ਗਏ ਤੇ ਕਹਿ ਰਹੇ ਆ ਵੀ ਹੁਣ ਬੰਦਿਆਂ ਦੀ ਜਿਹੜੀ ਸ਼ਨਾਖਤ ਹੈ ਉਹ ਕਰਾਂਗੇ ਤੇ ਉਸ ਤੋਂ ਬਾਅਦ ਪਰਚਾ ਜਿਹੜਾ ਉਹ ਦਰਜ ਕਰਾਂਗੇ। ਐਦਾਂ ਲੱਗਦਾ ਵੀ ਤੁਹਾਡੇ ਸਾਹਮਣੇ ਵਾਰਦਾਤ ਹੋ ਰਹੀ ਹੈ, ਤੁਸੀਂ ਸ਼ਨਾਖਤ ਇਸ ਕਰਕੇ ਨਹੀਂ ਕੀਤੀ ਜਾਂ ਉਹਨਾਂ ਨੂੰ ਕਾਬੂ ਇਸ ਕਰਕੇ ਨਹੀਂ ਕੀਤਾ ਕਿਉਂਕਿ ਜਦੋਂ ਇਹ ਯਾਤਰਾ ਸ਼ੁਰੂ ਹੋਣੀ ਸੀਗੀ ਤਾਂ ਇੱਕ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਸੀ ਵੀ ਆਪੋ ਆਪਣੀਆਂ ਦੁਕਾਨਾਂ ਦੇ ਬਾਹਰ ਜਿਹੜਾ ਉਹ ਆਪਣਾ ਨਾਮ ਲਿਖ ਕੇ ਲਾ ਦਿਓ। ਹੁਣ ਕੇਵਲ ਨਾਮ ਲਿਖਣ ਦੇ ਨਾਲ ਜੇ ਮਸਲਾ ਹੱਲ ਹੋ ਜਾਂਦਾ ਤਾਂ ਗੱਲ ਇੱਥੇ ਹੀ ਜਿਹੜੀ ਆ ਠੱਪੀ ਜਾਣੀ ਸੀ। ਨਾਮ ਤੋਂ ਬੰਦੇ ਦਾ ਜਿਹੜਾ ਉਹ ਸਾਰਾ ਪਿੱਠ ਜੋ ਉਹਦੀ ਹੈਗੀ ਆ, ਪਿੱਠ ਪਿਛੋਕੜ ਆ, ਉਹ ਪਤਾ ਲੱਗ ਜਾਂਦਾ ਵੀ ਬੰਦਾ ਕੌਣ ਆ, ਕਿਹੜੇ ਸਮਾਜ ਦਾ ਵਾ, ਕਿਹੜੀ ਜਾਤ ਨਾਲ ਸੰਬੰਧਿਤ ਆ, ਇਹ ਸਾਰਾ ਕੁਝ ਪਤਾ ਲੱਗ ਜਾਂਦਾ। ਜਦੋਂ ਤੁਸੀਂ ਇਦਾਂ ਦੇ ਬਿਆਨ ਜਦੋਂ ਸਾਡੇ ਲੀਡਰਸ ਦੇਣਗੇ ਤਾਂ ਇਦਾਂ ਦੇ ਹਾਲਾਤ ਜਿਹੜੇ ਸਾਨੂੰ ਵੇਖਣ ਨੂੰ ਆਮ ਮਿਲਣਗੇ। ਹਾਲਾਂ ਪੁਲਿਸ ਵਾਸਤੇ ਸਿਰਦਰਦੀ ਵੱਧ ਜਾਂਦੀ ਆ, ਕਿਉਂਕਿ ਉਹਨਾਂ ਨੇ ਲਾਅ ਐਂਡ ਆਰਡਰ ਸਾਰਿਆਂ ਵਾਸਤੇ ਇੱਕੋ ਜਿਹਾ ਜਿਹੜਾ ਉਹ ਮੇਨਟੇਨ ਕਰਕੇ ਰੱਖਣਾ ਹੁੰਦਾ, ਪਰ ਲੀਡਰਸ ਨੂੰ ਲਾਅ ਐਂਡ ਆਰਡਰ ਦੇ ਨਾਲ ਘੱਟ ਮਤਲਬ ਹੁੰਦਾ, ਇਹਨਾਂ ਨੂੰ ਵੋਟਾਂ ਦੇ ਨਾਲ ਮਤਲਬ ਹੁੰਦਾ। ਇਹਨਾਂ ਨੂੰ ਇਹ ਮਤਲਬ ਹੁੰਦਾ ਵੀ ਸਾਡੇ ਹੱਕ 'ਚ ਕਿੱਦਾਂ ਭੁਗਤਣਗੇ। ਇਦਾਂ ਦਾ ਇੱਕ ਮਾਮਲਾ ਕੁਝ ਦਿਨ ਪਹਿਲਾਂ ਮੁਜ਼ੱਫਰਨਗਰ ਤੋਂ ਸਾਹਮਣੇ ਆਇਆ ਸੀ, ਜਦੋਂ ਇਹ ਯਾਤਰੀ ਇੱਕ ਢਾਬੇ ਦੇ ਵਿੱਚ ਰੋਟੀ ਖਾਣ ਗਏ ਤਾਂ ਉੱਥੇ ਜਿਹੜਾ ਇਹਨਾਂ ਨੂੰ ਦਾਲ ਸਬਜ਼ੀ ਪਰੋਸੀ ਗਈ, ਕਹਿੰਦੇ ਉਹਦੇ ਵਿੱਚ ਪਿਆਜ਼ ਤੇ ਲਸਣ ਸੀਗਾ। ਉੱਥੇ ਵੀ ਖੂਬ ਹੰਗਾਮਾ ਹੋਇਆ ਸੀਗਾ। ਹਾਲਾਂਕਿ ਉਹ ਢਾਬੇ ਵਾਲਾ ਕਹਿੰਦਾ ਰਿਹਾ ਵੀ ਅਸੀਂ ਕਿਸੇ ਕਿਸਮ ਦਾ ਕੋਈ ਪਿਆਜ਼ ਤੇ ਲਸਣ ਜਿਹੜਾ ਉਹ ਇਸ ਖਾਣੇ ਦੇ ਵਿੱਚ ਨਹੀਂ ਵਰਤਿਆ, ਪਰ ਉਹਦੇ ਬਾਵਜੂਦ ਉੱਥੇ ਪੂਰਾ ਹੋ ਹੱਲਾ ਹੋਇਆ ਸੀ। ਵੀਡੀਓ ਉਹ ਵੀ ਵਾਇਰਲ ਹੋਇਆ ਸੀ। ਜਿੱਦਾਂ ਹੁਣ ਇਸ ਵਕਤ ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਵੀ ਕਿਵੇਂ ਇਹਨਾਂ ਨੇ ਸਿਰਫ ਇੰਨੀ ਕੁ ਗੱਲ ਤੋਂ ਵੀ ਉਹਦਾ ਜਿਹੜਾ ਈ rickshaw ਇਹਨਾਂ ਦੇ ਨਾਲ ਖਹਿ ਗਿਆ, ਇਹਨਾਂ ਨੇ ਸਾਰਾ ਈ rickshaw ਜਿਹੜਾ ਉਸ ਗਰੀਬ ਦਾ ਇਹ ਭੰਨ ਸੁੱਟਿਆ।
मंगलौर कोतवाली क्षेत्र में लिब्बारेड़ी चौराहे के पास में वादी संजय कुमार द्वारा पुलिस को अवगत कराया गया था कि उसकी जो ई rickshaw में वो आ रहा था, इसी बीच एक भोले से उसकी टक्कर हो गई थी, जिसमें ना तो कोई कांवड़ जो है खंडित हुई, ना ही किसी प्रकार की कोई ऐसी घटना हुई थी, पर उसके बावजूद उस भोले द्वारा अन्य लोगों को एकत्रित करके उसके साथ मारपीट की गई। साथ में जो उसकी ई rickshaw है उसके भी साथ तोड़फोड़ की गई थी। उक्त घटना को तत्काल पुलिस ने संज्ञान में लेते हुए अभियोग पंजीकृत किया है और इन लोगों की पहचान की जा रही है और उनके खिलाफ जो भी सख्त कार्रवाई होगी पुलिस उसको करेगी। मैं आप हरिद्वार पुलिस की ओर से सभी कांवड़ यात्रियों का, सभी भोलों का स्वागत करता हूं और आपको किसी प्रकार की असुविधा ना हो, इसको किसी प्रकार की भी असुविधा ना हो, इसका भी हम लोग ख्याल रखेंगे। पर मैं आप लोगों से अपील भी करना चाहता हूँ, इस पावन पर्व में पुलिस काफ़ी जद्दोजहद से लगी हुई है आप लोगों की यात्रा को सुरक्षित करने के लिए। इसमें आप लोग पुलिस का सहयोग भी करें और अगर ऐसे कोई मामले आते हैं तो उसमें जल्दी आपा ना खोएं और अगर ऐसी कोई घटना होती है तत्काल पुलिस के संज्ञान में डालें।
Subscribe to One India channel and never miss an update.